ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu ਵਲੌਗ ਦੇ ਵਿੱਚ। ਟਾਈਮ ਹੋ ਗਿਆ ਬਾਰਾਂ ਵੱਜ ਗਏ। ਨਹਾ ਲਏ ਆਪਾਂ ਤੇ ਆਪਣੀ ਗੱਡੀ ਵੀ ਨਹਾ ਰਹੀ ਆ, ਉਹ ਖੜੀ ਉੱਥੇ। ਤੇ ਕੱਪੜੇ ਕੁੱਪੜੇ ਇੱਕ ਜੋੜਾ ਧੋ ਲਿਆ। ਬਾਕੀ ਅੱਜ ਉਰੇ ਆਇਆ ਨਹੀਂ ਉਹ ਮਸ਼ੀਨ ਵਾਲਾ, ਤੇ ਉਹ ਆ ਕੇ ਫੇਰ ਜੇ ਉਧਰੋਂ ਆਉਂਦੇ ਵੇ ਫੇਰ ਉਹ ਕਰੂਗਾ, ਧੋਊਗਾ। ਤੇ ਇੱਧਰ ਬੰਨਦਾ ਪਿਆ ਮੁੰਡਾ ਸਾਡਾ ਪੱਗ। ਮੈਂ ਭਾਈ ਚਾਹ ਲੱਗੀ ਆ ਸਾਡੀ ਬਣਨ ਤੇ ਮੰਗਾ ਬਣਾ ਰਿਹਾ।
ਕੱਲ ਕਾਫੀ ਤੀ ਕੱਲ
ਕੱਲ ਬਣਾ ਰਹੀ ਸੀ ਕੌਫੀ ਆਪਾਂ, ਅੱਜ ਚਾਹ ਬਣਾਵਾਂਗੇ ਕਿਉਂਕਿ ਮਿਸਤਰੀ ਹੈ ਨਹੀਂ ਹੋਟਲ ਤੇ, ਮਿਸਤਰੀ ਗਿਆ ਵਾ ਪਤਾ ਨਹੀਂ ਕਿੱਧਰ। ਤੇ ਬਾਈ ਕਹਿੰਦਾ ਵੀ ਯਾਰ ਉੱਧਰ ਪੀ ਆਓ ਜਾਂ ਆਪਣੀ ਆਪਣੀ ਬਣਾ ਲਓ। ਤੇ ਹੁਣ ਚੱਲਦੇ ਆਂ। ਬਾਲ ਦੇਖ ਬਈ, ਦਾੜੀ ਕਿੱਡੀ ਲੰਬੀ ਹੋ ਗਈ, ਬਾਲ ਕਿੱਡੇ ਲੰਬੇ ਹੋ ਗਏ। ਹੁਣ ਪੰਜਾਬ ਜਾ ਕੇ ਹੀ ਕਟਾਵਾਂਗੇ, ਉਰੇ ਤਾਂ ਨਾਸ ਮਾਰ ਦੇਣਾ ਉਹਨਾਂ ਨੇ, ਉਰੇ ਤਾਂ ਉਹੀ ਖੋਜੇ ਜੇ ਬਣਾ ਦੇਣਾ ਜੇ ਇਹਨਾਂ ਨੂੰ ਕਹਿਦਾ ਵੀ ਦਾੜੀ ਕੱਟ ਲਓ। ਲਓ ਭਾਈ
ਸਰਵਿਸ ਹੋ ਰਹੀ।
ਸਰਵਿਸ ਹੋ ਰਹੀ ਹੈ ਗੱਡੀਆਂ ਦੀਆਂ। ਹੁਣ ਆਪਣੇ ਵਾਲੀ ਧੋ ਕੇ ਤੇ ਗੁਰਿੰਦਰ ਬਾਈ ਵਾਲੀ ਇੱਧਰ, ਗੁਰਿੰਦਰ ਬਾਈ ਟਿਚਨ ਵਿਚਨ।
ਨਹਾਉਣ ਧੋਣ ਨਹਾਉਣ ਧੋਣ ਆਪ ਵੀ ਨਹਾਉਣ ਧੋਣ ਹੋ ਗਿਆ, ਇਹਨਾਂ ਦਾ ਵੀ ਹੋਣਾ ਜ਼ਰੂਰੀ ਸੀ।
ਹਾਂ, ਕੱਪੜੇ ਧੋਣੇ ਵਾਲਾ ਬਾਈ ਸਾਨੂੰ ਅੱਜ ਆਇਆ ਨਹੀਂ ਉਹ, ਸਾਡੀ ਕਿਸਮਤ। ਪਿਛਲੇ ਚੱਕਰ ਵੀ ਨਹੀਂ ਆਇਆ ਤਾਂ ਇਹ ਚੱਕਰ ਵੀ ਨਹੀਂ ਆਇਆ ਹੈਂ। ਮੈਨੂੰ ਲੱਗਦਾ ਹੁਣ ਤਾਂ ਇੱਕ ਜੋੜੇ ਨੂੰ ਸਾਬਣ ਲਾ ਤਿਆ। ਪਤਾ ਕਿਆ ਕਰੇ ਬਾਈ, ਜਿਹੜਾ ਜੋੜਾ ਕੱਢਿਆ ਨਾਲ ਦੀ ਨਾਲ ਧੋ ਦੇਵੇ। ਮੈਂ ਜੋ ਇਕੱਠੇ ਕਹਿੰਦੇ ਨਾ ਆਪਾਂ ਵੀ ਇਕੱਠੇ ਧੋ ਦਈਏ, ਇਕੱਠੇ ਨਹੀਂ ਧੋ ਹੁੰਦੇ ਸਾਲੇ।
ਮੈਂ ਤਾਂ ਇਹੀ ਧੋਣਾ। ਆਪਾਂ ਤਾਂ ਇਹੀ ਧੋਈ ਦੀ ਆ।
ਧਾਨਾਂ ਜਨਾਨੀਆਂ ਜਿਹੜੀਆਂ ਸਾਰਾ ਸਾਰਾ ਦਿਨ ਧੋਈ ਜਾਂਦੀਆਂ ਕੱਪੜੇ।
ਆਪਾਂ ਤਾਂ ਜਿਹੜਾ ਖੋਲਤਾ ਉਹੀ ਜ਼ਰੂਰ।
ਮੈਂ ਤਾਂ ਮਸ਼ੀਨ ਲਿਆਵਾਂ, ਉਹ ਬਾਲਟੀ ਜੀ, ਬਾਲਟੀ ਦੇ ਅੰਦਰ ਮਸ਼ੀਨ ਹੁੰਦੀ ਆ, ਉਹਨੂੰ ਪਾਓ, ਉਹ 'ਚ ਸਿੱਟ ਦੋ ਕੱਪੜੇ, ਚੱਲ ਬਾਰਾਂ ਵੋਲਟ ਨਾਲ ਚੱਲਦੀ ਆ ਉਹ। ਲਓ ਵੀ ਮਿੱਤਰੋ, ਧੋ ਤੇ ਹੁਣ ਗਰੀਸ ਹੋਊਗੀ ਗੱਡੀ 'ਚ। ਐਨ ਅੱਛੇ ਸੇ ਕਰ ਦੇਣਾ, ਠੀਕ ਹੈ, ਦੇਖ ਕੇ ਫਿਰ। ਹਾਂ ਹੁੰਦੀ ਹੈ ਲਿਸ ਲਿਸ ਹੁਣ। ਹੈਂ ਬੱਤੇ ਨੂੰ ਜ਼ੋਰ ਪੈਂਦਾ। ਉਹ ਹੋ ਗਿਆ ਮਾਲ ਅੱਗੇ ਨੂੰ ਜਾਂਦਾ, ਉਹ ਪਿੱਛੇ ਨੂੰ ਲੱਗੇ ਮੈਂ ਕਰਨਾ।
ਬ੍ਰੇਕ ਮਾਰੇ ਤੇ ਨਹੀਂ ਜਾਂਦਾ ਜਾਂਦਾ ਪਿੱਛੇ। ਨਾ ਨਾ, ਜੇ ਖਿੱਚ ਕੇ ਬ੍ਰੇਕ ਮਾਰਦੇ ਆ ਬੈਕ ਕਰਕੇ। ਲੋ ਵੀ ਮਿੱਤਰੋ, ਦੋ ਵੱਜ ਕੇ ਚਾਲੀ ਮਿੰਟ ਹੋ ਗਏ ਤੇ ਆਪਾਂ ਸਾਰੇ ਨਹਾ ਧੋ ਕੇ ਰੈਡੀ ਹੋ ਗਏ ਸੀਗੇ। ਤੇ ਜਦੋਂ ਹੁਣ ਤੁਰਨੇ ਦੀ ਵਾਰੀ ਆਈ, ਉਦੋਂ ਨੂੰ ਟੋਨੀ ਲੰਘ ਗਿਆ, ਕਹਿੰਦਾ ਮੈਂ ਵਾਲ ਕਟਾ ਕੇ ਆਉਣਾ। ਕੱਦੇ ਉਹਨੂੰ ਠਾਲੀ ਜੰਨੇ ਵੀ ਉੱਠ ਜਾ, ਉੱਠ ਖੜਾ, ਪਹਿਲਾਂ ਉੱਠਿਆ ਨਹੀਂ ਤੇ ਹੁਣ ਵਾਲ ਕਟਾਉਣ ਲੰਘ ਗਿਆ, ਕਹਿੰਦਾ ਮੈਂ ਵਾਲ ਕਟਾ ਕੇ ਆਉਣਾ। ਲੰਘਿਆ ਵਾ ਵੀ ਪਤਾ ਨਹੀਂ ਕਿੱਧਰ ਨੂੰ ਆ। ਚੱਲ ਆ ਜਾਏਗਾ ਹੁਣ। ਹਾਂ ਮਿੱਤਰੋ, ਥੱਲੇ ਤੋਂ ਆਏ ਆਪਾਂ ਤੇ ਗੱਡੀਆਂ ਦੀ ਸੂਈਆਂ ਪੂਰੀਆਂ ਸਿੱਧੀਆਂ ਹੋਈ ਵੀਆਂ ਐ, ਖੜੀ ਚੜਾਈ ਆ। ਉਹ ਪੈਰ ਚੱਕਿਆ ਵਾ ਨਹੀਂ, ਜਾ ਕੇ ਡਾਲੇ ਪਰ ਚੜ ਜਾਂਦੀ ਐ ਗੁਰਿੰਦਰ ਬਾਈ ਵਾਲੀ ਤੇ ਫੇਰ ਬ੍ਰੇਕ ਮਾਰਨੀ ਪੈਂਦੀ ਐ। ਇਹ ਨਜ਼ਾਰਾ ਪੂਰਾ, ਇੱਥੇ ਜਾਮ ਬੜੀ ਛੇਤੀ ਲੱਗਦਾ ਇਹ ਚੜਾਈ ਤੇ। ਅੱਗੇ ਮੋੜ ਆ ਦੋ ਦਿਨ ਤੰਗ ਜੇ ਕੋਈ ਆਉਂਦਾ ਆਗਾ ਬਸ, ਮੰਨ ਲਾ ਜੇ ਚੌੜੇ ਮਾਲ ਵਾਲਾ ਆ ਗਿਆ, ਉਹਨੇ ਲਵਾ ਦੇਣਾ ਜਾਮ। ਚੱਲ ਗੁਰਿੰਦਰ ਬਾਈ, ਆ ਗਈ ਆ ਗਈ ਆ ਗਈ।
ਉਹ ਹੌਲੀ ਹੌਲੀ ਜਾਣੀ ਹੈ, ਦਸ ਗਿਆਰਾਂ ਵਾਲੀ ਆ।
ਏਦਾਂ ਮਿੱਤਰੋ, ਪੰਜ ਵਜਣੇ ਵਾਲੇ ਆ ਤੇ ਸੂਰਜ ਛਿਪ ਗਿਆ, ਛਿਪ ਹੀ ਰਿਹਾ ਬਸ। ਤੇ ਵਿਊ ਚੈੱਕ ਕਰੋ, ਕਿਆ ਘੈਂਟ ਵਿਊ ਵਿਊ ਹੈ। ਕਿੱਥੇ ਪਹੁੰਚਣੇ ਵਾਲੇ ਮਿੰਟੂ ਆਪਾਂ? ਮੇਨ ਮੇਨ ਸ਼ਹਿਰਾਂ ਦਾ ਤਾਂ ਪਤਾ ਲੱਗ ਗਿਆ ਹੁਣ, ਉਹਨਾਂ ਦਾ ਨਹੀਂ, ਕਸਬਿਆਂ ਦਾ ਨਹੀਂ ਪਤਾ ਲੱਗਿਆ ਵੀ ਕਿਹੜੇ ਕਿਹੜੇ ਆ। ਆ ਗਿਆ ਹੈਗਾ ਜੱਸੀਪੁਰ, ਜੱਸੀਪੁਰ ਪਹੁੰਚਣੇ ਵਾਲੇ ਆ। ਤਿੰਨ ਕਿਲੋਮੀਟਰ ਰਹਿ ਗਿਆ ਜੱਸੀਪੁਰ।
ਨ ਜਾਈ ਲਖਿਆ ਰਹਾਉ। ਜਾਤ ਮਹਿ ਜੋਤ ਜੋਤ ਮਹਿ ਜਾਤਾ, ਕਲ ਕਲਾ ਭਰਪੂਰ ਰਹਿਆ। ਤੂੰ ਸੱਚਾ ਸਾਹਿਬ ਸਿਫਤ।
ਲਓ ਮਿੱਤਰੋ, ਇਸੇ ਉਸੇ ਕਰਦੇ ਆ ਸਾਫ। ਖਾਣੇ ਲੈਵਾਂ
ਕਿਆ?
ਕਾਜੂ ਬਦਾਮ?
ਤੂੰ ਤਾਂ ਲੁਕੋ ਕੇ ਰੱਖਦਾ।
ਹਾਂ ਹਾਂ, ਦੱਸ।
ਹੈ ਜੀ। ਆ ਮੰਗੇ ਨੂੰ ਵੀ ਪਾ ਯਾਰ, ਉਹਨੂੰ ਦੇ। ਮੰਗੇ ਦੀ ਤਾਂ ਇੰਟਰੋਡਕਸ਼ਨ ਲੈ ਰਿਹਾ ਤਾਂ ਇਹ ਉਹ ਬਸ ਕੁਦਰਤੀ ਕੈਮਰਾ ਨਹੀਂ ਤਾਂ ਹੈਗਾ ਕੋਲ।
ਹਾਂ
ਨਹੀਂ ਮੰਗਾ ਤਾਂ ਨੰਬਰਾਂ ਚ
ਮੰਗਾ ਉਰੇ ਆ, ਥੱਲੇ ਆ। ਆ ਵੀ ਤੁਹਾਨੂੰ ਮਿਲਾਨੇ ਆ ਸਾਡਾ ਛੇਵਾਂ ਬੰਦਾ ਮੰਗਾ। ਮੰਗੇ ਇੰਟਰਵਿਊ ਦੇ ਯਾਰ।
ਹਾਂ ਹਾਂ ਠੀਕ ਆ, ਓਕੇ ਆ, ਬਸ ਚੱਲੀ ਚੱਲ।
ਹੈਂ
ਸ਼ਰਮ ਦਾ।
ਐ ਤਾਂ ਕਹਿੰਦੇ ਵੀ ਠੀਕ ਹੈ।
ਮੰਗਾ ਕਹਿੰਦਾ ਕਹਿੰਦਾ ਜਿੱਡਾ ਮਰਜੀ ਤਗੜਾ ਘਾਟ ਹੋਵੇ, ਕਹਿੰਦਾ ਉੱਥੇ ਰੋਕ ਦੇ ਗੱਡੀ, ਕਹਿੰਦਾ ਉੱਥੇ ਤੇ ਚੱਕ ਦੂੰਗਾ।
ਹਾਂ, ਉੱਥੇ ਤੇ ਚੱਕ ਦੂੰਗਾ ਕਹਿੰਦਾ।
ਕਹਿੰਦਾ ਮੈਂ ਕਹਿੰਦਾ ਕਹਿੰਦਾ ਬਾਬਾ ਦੰਦਾ ਨਹੀਂ ਕਹਿੰਦਾ ਗੱਡੀ ਮੈਨੂੰ, ਕਹਿੰਦਾ ਮੈਂ ਦੋ ਤਿੰਨ ਵਾਰ ਮੰਗੀ ਵੀ, ਕਹਿੰਦਾ ਮੈਨੂੰ ਦਈ ਨਹੀਂ। ਮੈਂ ਕਿਹਾ ਅੱਛਾ। ਕਹਿੰਦਾ
ਇਹਨੂੰ ਇਹਨੂੰ ਦੱਸਿਆ ਹੋਇਆ ਹੈ ਵੀ ਗੱਡੀ ਤਾਂ ਅੱਠ ਦਿਨ ਸਿਖਾ ਲੈਣੀ ਹੈ, ਪਰ ਲਾਈਨ ਪਰ ਨਹੀਂ ਆਉਂਦਾ, ਰੋਡ ਦਾ ਕਿਸੇ ਦਾ ਪਤਾ ਨਹੀਂ ਹੈ।
ਹਾਂ ਹਾਂ ਹਾਂ, ਪਹਿਲਾਂ ਨੌਲੇਜ ਹੋਣੀ ਚਾਹੀਦੀ ਨਾ।
ਹੈ ਨੌਲੇਜ ਪੂਰੀ ਹੋਣੀ ਚਾਹੀਦੀ ਹੈ। ਕੱਲ ਨੂੰ ਪਤਾ ਕਿਆ ਕਹਿਣਾ, ਕਿਹਨੇ ਗੱਡੀ ਸਿਖਾਈ ਸੀ? ਬਾਬੇ ਨੇ।
ਹਾਂ
ਕਿਆ ਉਹ ਭੈਣ ਚੋਦ ਕਿਆ ਤਾਂ ਉਹ ਸਾਡੇ ਕੋਲ ਨਹੀਂ
ਹਾਂ, ਨਾਮ
ਹਾਂ,
ਹੋਣਾ ਅਗਲੇ।
ਗਾਲ ਕੱਢਦਾ।
ਇਹਨੂੰ ਮੈਂ
ਉਸਤਾਦ ਨੂੰ ਇਹ ਗਾਲਾਂ ਕੱਢਦਾ ਅਗਲਾ।
ਚੁਸਤ ਨਹੀਂ ਹੁੰਦਾ, ਚੁਸਤ ਨਹੀਂ ਹੁੰਦਾ,
ਮੈਂ ਕਿਹਾ ਅਗਲਾ ਉਸਤਾਦ ਨੂੰ ਗਾਲਾਂ ਕੱਢਦਾ। ਹਾਂ, ਚੁਸਤ ਹੋਣਾ ਚਾਹੀਦਾ।
ਨੌਲੇਜ ਨਹੀਂ ਹੈਗਾ।
ਮੰਗੇ ਨੌਲੇਜ ਲਿਆ ਕਰ, ਕੋਲ ਬੈਠ ਕੇ ਦੇਖਿਆ ਕਰ ਵੀ ਕਿਵੇਂ ਗੇਅਰ ਪੈਂਦਾ ਔਰ ਕਿਵੇਂ ਕਿਆ ਹੁੰਦਾ।
ਗੱਡੀ ਤਾਂ ਗੱਡੀ ਦਾ ਇੱਕ ਚੱਕਰ ਫੜਾ ਦੇ, ਉਹੀ ਜਗ੍ਹਾ ਡਰਾਈਵਰ ਬਣ ਜਾਣਾ।
ਉਹਦਾ ਨਾਲੇ ਰੋਡ ਹੀ ਡਬਲ
ਹਾਂ, ਗੱਡੀ ਦਾ ਇਹਨੂੰ ਜਦ ਨਾਲੇ ਸਿਖਾਪੇ ਜਿਹੜਾ ਵੀ ਸਿਖਾ ਗਏ ਆ।
ਹੁਣ ਹਾਂ
ਆਪਣੀ ਲਾਈਨ 'ਚ ਤੁਰਿਆ ਜਾਣਾ।
ਹਾਂ, ਉਹ ਤਾਂ ਪਹਿਲਾਂ ਹੁੰਦੇ ਤੇ ਵੀ ਸਾਈਡ ਸੀਸੇ ਬਚਾਓ ਆਪਣੇ। ਗੇਅਰ ਲੰਘ ਗਿਆ, ਚੱਲ ਫਿਰ ਅਗਲੀ ਗੱਲਬਾਤ ਆ। ਫਿਰ ਹਲੇ ਥੋੜੀ ਠਹਿਰ ਕੇ ਸੀਸੇ ਉਸੇ ਸਾਫ਼ ਕਰ ਲਵੇ ਫੇਰ। ਲਓ ਮਿੱਤਰੋ, ਟਾਈਮ ਹੋ ਗਿਆ ਪੰਜ ਵੱਜ ਕੇ ਪਚਵੰਜਾ ਮਿੰਟ, ਛੇ ਵੱਜ ਕੇ ਇੱਕ ਮਿੰਟ ਹੋਇਆ ਤਾਂ ਚਾਹ ਘੜੀ ਪਿੱਛੇ ਹੋ ਗਈ, ਕਿਉਂਕਿ ਜਦ ਕੱਟ ਸੁੱਚ ਕੱਟਦੇ ਆ ਨਾ ਆਪਾਂ ਤਾਂ ਇਹ ਘੜੀ ਉੱਥੇ ਰੁਕ ਜਾਂਦੀ ਆ। ਫਿਰ ਜਿੰਨੇ ਦੇਰ ਕੱਟ ਸੁੱਚ ਕੱਟਿਆ ਰਹੂਗਾ ਇਹ ਘੜੀ ਉੱਥੇ ਹੀ ਰੁਕੂਗੀ ਤੇ ਉੱਥੇ ਤੇ ਹੀ ਸਟਾਰਟ ਹੋਊਗੀ। ਪੰਜ ਕੁ ਮਿੰਟ ਕੱਟ ਕੇ ਰੱਖਿਆ ਦਾ, ਕਿਉਂਕਿ ਆਪਾਂ ਨੇ ਕੁੰਡੀਆਂ ਦੇ ਵੈਲਡਿੰਗ ਕਰਵਾਈ ਸੀਗੀ, ਨਟ ਬੋਲਟ ਵੈਲਡ ਕਰਦੇ ਆ ਸੀਲਾ ਲੱਗਣੇ ਵਾਸਤੇ ਕੁੰਡੀਆਂ ਦੇ ਉੱਪਰ। ਇਹ ਆਪਾਂ ਨੇ ਮਾਲ ਭਰਿਆ ਵਾ ਬੋਰੇ ਉਹ ਕਾਰ ਮੰਜੇ ਦੇ, ਉਹ ਸੱਬਲਪੁਰ ਦੇ, ਉਹ ਤਾਂ ਕਰਕੇ ਵੈਲਡਿੰਗ ਕਰਾਉਣੇ ਵਾਸਤੇ। ਲੈ ਮਿੱਤਰੋ, ਬਾਪੂ ਦਾ ਫੋਨ ਆ ਗਿਆ, ਪਹਿਲਾਂ ਬਾਪੂ ਦਾ ਫੋਨ ਸੁਣੀਏ।
ਵੀ ਟਾਈਮ ਹੋ ਗਿਆ ਸੱਤ ਵੱਜ ਕੇ ਇੱਕ ਮਿੰਟ। ਤੇ ਆਹ ਗੱਲ ਬਈ ਜਿਹੜੀ ਮੈਂ ਹੁਣ ਕਹਿਣ ਲੱਗਾ, ਮੈਂ ਪਹਿਲਾਂ ਦੱਸ ਦੇਵਾਂ ਇਹ ਗੱਲ, ਜਿਹੜੇ ਆਪਣੇ ਭਰਾ ਨਵੇਂ ਗੱਡੀ ਸਿੱਖਦੇ ਪਏ ਆ, ਮੈਂ ਉਹਨਾਂ ਵਾਸਤੇ ਕਹਿਣ ਲੱਗਾ। ਜਿਹੜੇ ਮੇਰੇ ਤੋਂ ਵੱਧ ਉਮਰ ਦੇ ਆ ਜਾਂ ਮੇਰੀ ਉਮਰ ਦੇ ਆ ਜਾਂ ਗੱਡੀ ਸਿੱਖ ਚੁੱਕੇ ਆ, ਹਨਾ, ਉਹ ਉਹਨਾਂ ਵਾਸਤੇ ਨਹੀਂ ਹੈਗੀ ਗੱਲ ਇਹ। ਆ ਜਿਹੜੇ ਨਵੇਂ ਬੰਦੇ ਗੱਡੀ ਸਿੱਖ ਰਹੇ ਆ, ਉਹਨਾਂ ਵਾਸਤੇ ਕਰਨੀ ਹੈ ਕਿ ਭਾਈ ਮੰਨ ਲਓ ਹੁਣ ਆਪਣੀਆਂ ਤਿੰਨ ਗੱਡੀਆਂ ਜਾਂ ਦੋ ਗੱਡੀਆਂ, ਠੀਕ ਆ, ਹੁਣ ਆਪਣੀਆਂ ਹੈਗੀਆਂ ਤਿੰਨ ਗੱਡੀਆਂ। ਸਭ ਤੋਂ ਅੱਗੇ ਚੱਲ ਰਿਹਾ ਗੁਰਿੰਦਰ ਬਾਈ, ਉਸ ਤੋਂ ਪਿੱਛੇ ਮੈਂ, ਤੇ ਮੇਰੇ ਤੋਂ ਪਿੱਛੇ ਹੈਗਾ ਬਾਬਾ। ਇਹ ਉਹ ਪਿੱਛੇ ਆ ਰਹੀ ਹੈ ਦੇਖੋ ਗੱਡੀ, ਉਹਦੀ ਨਿਸ਼ਾਨੀ ਹੈਗੀ ਉਹ ਲਾਲ ਲਾਈਟ ਦੇਖੋ, ਇਹ ਕੈਮਰੇ 'ਚ ਕੈਮਰੇ 'ਚ ਪਤਾ ਨਹੀਂ ਦੇਖੂਗੀ ਪਤਾ ਨਹੀਂ ਨਹੀਂ। ਇਹ ਉਹ ਦੇਖੋ ਟੂਲ 'ਚ ਉਹਦੀ ਲਾਲ ਲਾਈਟ ਬਲਦੀ ਪਈ ਆ, ਹਨਾ। ਇਹ ਨਿਸ਼ਾਨੀ ਹੁੰਦੀ ਆ ਵੀ ਚੱਲ ਆਪਣੀ ਗੱਡੀ ਦੀ ਲਾਈਟ ਦੀ ਪਛਾਣ ਹੋ ਜਾਂਦੀ ਹੈ। ਹੁਣ ਜਿਵੇਂ ਆਪਣੀ ਨੀਲੀ ਲਾਈਟ ਆ, ਮ ਟੂਲ 'ਚ ਲਾਈ ਵੀ ਆਪਾਂ ਨੇ ਨੀਲੀ ਲਾਈਟ ਵਾਲੀ ਵੀ ਆ, ਹਨਾ। ਤੇ ਗੱਡੀ ਬਈ ਸ਼ੀਸ਼ੇ 'ਚੋਂ ਦੂਰ ਨਹੀਂ ਹੋਣੀ ਚਾਹੀਦੀ ਗੱਡੀ। ਹੁਣ ਤਾਂ ਚੱਲ ਰੋਡ ਕਹਿ ਲਓ ਵੀ ਉੱਦਾਂ ਬਣ ਗਏ ਆ, ਸਾਫ਼ ਹੈ, ਕੋਈ ਇੱਧਰ ਇਹੋ ਜਿਹੀ ਗੱਲ ਹੈਗੀ ਨਹੀਂ, ਹੈ ਨਾ। ਪਰ ਜਿਹੜੇ ਏਰੀਏ 'ਚ ਤੁਸੀਂ ਗੱਡੀ ਚਲਾ ਰਹੇ ਹੋ, ਹੈ ਨਾ, ਨਾਲ ਗੱਡੀ ਹੈ, ਨਾਲ ਦੀ ਗੱਡੀ ਸ਼ੀਸ਼ੇ 'ਚੋਂ ਪਰੇ ਨਹੀਂ ਹੋਣੀ ਚਾਹੀਦੀ, ਸ਼ੀਸ਼ੇ 'ਚ ਦਿਖਣੀ ਚਾਹੀਦੀ ਆ, ਠੀਕ ਆ। ਜੇ ਮੰਨ ਲਓ ਹੈ ਨਾ ਤੁਹਾਨੂੰ ਨਹੀਂ ਪਛਾਣ ਬਈ ਗੱਡੀ ਆਪਣੀ ਪਿੱਛੇ ਆ ਰਹੀ ਹੈ ਕਿ ਨਹੀਂ ਆ ਰਹੀ, ਤਾਂ ਕਿਆ ਕਰੋ, ਇੰਡੀਕੇਟਰ ਲਾਓ, ਕੋਈ ਵੀ ਆ ਚਾਰੇ ਇੰਡੀਕੇਟਰ ਲਾ ਦਿਓ, ਠੀਕ ਆ। ਜੇ ਗੱਡੀ ਆਪਣੀ ਹੋਊਗੀ ਪਿੱਛੇ, ਉਹ ਇੱਦਾਂ ਡਿੱਪਰ ਮਾਰੂਗਾ, ਠੀਕ ਆ। ਤੇ ਜੇ ਨਹੀਂ ਹੋਊਗੀ ਆਪਣੀ ਗੱਡੀ ਪਿੱਛੇ, ਉਹ ਡਿੱਪਰ ਨਹੀਂ ਮਾਰੂਗਾ। ਇਹ ਪਛਾਣ ਹੁੰਦੀ ਆ, ਠੀਕ ਆ। ਆਪਾਂ ਵਿੱਚ ਵਿੱਚ ਦੱਸਦੇ ਰਹਿੰਦੇ ਹਾਂ, ਜਿੰਨੀ ਕੁ ਨੌਲੇਜ ਆਪਾਂ ਨੂੰ ਹੈਗੀ ਆ ਉਨੀ ਕੁ ਆਪਾਂ ਦੇਈ ਜਾਂਦੇ ਹਾਂ। ਕਦੇ ਵੀ, ਠੀਕ ਆ, ਇੰਡੀਕੇਟਰ ਲਾਓ ਆਪਣਾ, ਚੈੱਕ ਕਰੋ, ਅਗਲੇ ਨੇ ਡਿੱਪਰ ਮਾਰਤਾ ਤਾਂ ਸਮਝ ਲਓ ਆਪਣੀ ਗੱਡੀ ਹੈਗੀ ਆ ਪਿੱਛੇ।
ਲਓ ਤਾਂ ਕਿਉਂਝਰ ਪਹੁੰਚ ਗਏ। ਕਿਉਂਝਰ ਕਿਉਂਝਰ ਵਾਲੀ ਚੜ੍ਹਾਈ ਚੜ੍ਹਦੇ ਪਏ ਆ ਤੇ ਗੁਰਿੰਦਰ ਬਾਈ ਪਿੱਛੇ ਆ ਤੇ ਬਾਬਾ ਜੀ ਮੈਨੂੰ ਲੱਗਦਾ ਲੰਘ ਗਏ ਅੱਗੇ। ਹਾਂ, ਬਾਬਾ ਜੀ ਅੱਗੇ ਆ, ਕਿਉਂਕਿ ਬਾਬਾ ਜੀ ਕਹਿੰਦਾ ਆ ਤੁਹਾਨੂੰ ਨਵਾਂ ਰਸਤਾ ਦਿਖਾਨਾ, ਨਵਾਂ ਰਸਤਾ ਦਿਖਾਨਾ ਕਹਿੰਦਾ। ਅਸੀਂ ਕਿਹਾ ਵੀ ਚੱਲ ਅਸੀਂ ਨਾ ਇਹ ਰਸਤੇ ਨੂੰ ਮਤਲਬ ਆ ਚੜ੍ਹਾਈ ਤੋਂ ਅੱਗੇ ਜਾ ਕੇ ਨਾ ਡਰਾਈਵਰ ਸਾਈਡ ਮੁੜ ਜਾਂਦੇ ਆ ਉੱਧਰ ਤੇ ਆਂਦੇ ਵੇ ਆਂਦੇ ਵੇ ਪਰਾਂ ਤੇ ਉਹ ਪੁਲ ਦੇ ਥੱਲਿਓਂ ਆਨੇ ਆਪਾਂ। ਬਾਬਾ ਬਾਬਾ ਕਹਿੰਦਾ ਆ ਜਾਓ, ਕਹਿੰਦਾ ਇੱਧਰ ਨੂੰ ਪੁਲ ਦੇ ਥੱਲੇ ਨੂੰ ਲੈ ਕੇ ਜਾਣਾ ਤੁਹਾਨੂੰ। ਅਸੀਂ ਕਿਹਾ ਵੀ ਕਿਤੇ ਹੋਰ ਕੋਈ ਰਸਤਾ ਆਉਣਾ। ਉਹ ਆ ਕੇ ਫੇਰ ਅਸੀਂ ਉੱਥੇ ਹੀ ਚੜ੍ਹ ਗਏ, ਚੜ੍ਹ ਗਏ ਨਾ ਉਹਦੇ ਰੋਡ ਪਰੇ। ਅਸੀਂ ਸੋਚਿਆ ਵੀ ਕਿਤੇ ਘਾਟ ਘੂਟ ਬਚਦਾ ਹੋਣਾ।
ਮੈਂ ਤੇਰੀ ਗਲਤੀ ਹੈ ਭਾਈ, ਪਾ ਦਿਆ ਕਰਨਾ ਫੋਨ ਕਰਕੇ ਮੈਂ ਆ ਰਿਹਾ।
ਲਓ ਬਾਈ ਮਿੱਤਰੋ, ਕਿਉਂ ਕਿਉਂਜਰ ਔਰ ਘਾਟ ਉੱਤਰ ਕੇ ਖੜੇ ਆ ਘਾਟ ਤੇ, ਮੈਨੇ ਮੰਗਾ ਯਾਦ ਆ ਗਿਆ। ਤੇ ਬੰਦੇ ਕਹਿੰਦੇ ਕਮੈਂਟ ਕਰਕੇ ਵੀ ਬਾਈ ਗੁਰਿੰਦਰ ਬਾਈ ਵਾਲੀ ਗੱਡੀ ਦਿਖਾ ਦੇ ਅੰਦਰੋਂ। ਇਹ ਲੋ ਭਾਈ, ਮੈਂ ਤਾਂ ਲਾਈਟਾਂ ਬਾਲਣ ਲੱਗਿਆ ਤਾਂ ਬੰਦੇ ਕਰਤੀਆਂ ਨੇ।
ਕਰਦੇ ਹੀ
ਇਹ ਆ ਦੇਖ ਲਓ ਬਾਈ ਗੁਰਿੰਦਰ ਬਾਈ ਵਾਲੀ ਗੱਡੀ ਸਾਡੇ ਵੈਦ ਸਾਹਿਬ ਦੀ, ਮਾਸਟਰ ਸਾਹਿਬ ਤੇ ਉਹ ਆਪਣੇ ਬਾਬਾ ਜੀ ਜਿਨ੍ਹਾਂ ਦੀ ਮੈਂ ਵੀਡੀਓ 'ਚ ਗੱਲ ਕਰ ਰਿਹਾ ਤਾਂ ਮੈਂ ਕਿਹਾ ਬਾਬਾ ਕਹਿੰਦਾ ਨਵਾਂ ਰੋਡ ਦਿਖਾਣਾ ਤੁਹਾਨੂੰ। ਤੇ ਉੱਧਰ ਭਾਈ ਸਾਹਿਬ ਸਾਡੇ ਠੰਡ ਲੱਗ ਰਹੀ ਆ ਉੱਧਰ ਟੋਨੀ ਨੂੰ ਅੱਜ।
ਨਾ ਠੰਡ ਹੁਣ ਹੋ ਗਈ ਬਾਕੀ।
ਹਾਂ, ਇੱਧਰ ਹੋ ਗਈ ਠੰਡ ਹਨਾ।
ਪਹਿਲਾਂ ਪਿਛਲੇ ਚੱਕਰਾਂ 'ਚ ਠੰਡ,
ਉਹ ਦੇਖੋ, ਇੱਕ ਦੋ।
ਹੋਰ ਕਿਆ, ਠੰਡ ਠੰਡ ਹੈਗੀ ਹੈ।
ਤਾਂ ਹੈ ਲੱਗਦੀ ਆ।
ਮੈਨੂੰ ਨਾ ਉਰੇ ਕੋਈ ਚੱਕਰ ਨਹੀਂ ਹੈਗਾ, ਆ ਲੱਤਾਂ ਨੂੰ ਬਾਬਾ ਜੀ ਦੁਖਣ ਲੱਗ ਜਾਂਦੀਆਂ ਲੱਤਾਂ ਠੰਡ ਲੱਗ ਕੇ।
ਹਾਂ ਹਾਂ, ਪਜਾਮੀ ਵਾਲਾ ਪਜਾਮੀ ਵਾਲੇ ਕਰ ਗਰਮ।
ਪਜਾਮੀ ਪਈ ਹੈ, ਮੈਂ ਲੋਈ ਲੈ ਲ- ਲੋਈ ਘੇਰ ਲੈਂਦਾ ਉਰੇ।
ਹਾਂ, ਤੇ ਲਓ ਭਾਈ ਦੇ ਬੰਦ ਹੋ ਗਈ ਦੀ। ਦੇਖ ਲਓ ਭਾਈ ਸਾਰੇ ਗੁਰਿੰਦਰ ਬਾਈ ਵਾਲੀ ਗੱਡੀ ਅੰਦਰੋਂ ਸਵਾਰ ਕੇ, ਪੰਜ ਛੱਤੀ ਕੈਬਨ ਆ ਇਹਦਾ। ਤੇ ਉਰੇ ਖਾਨਾ ਨਹੀਂ ਬਣਾਇਆ ਵਾ ਗੁਰਿੰਦਰ ਬਾਈ ਨੇ।
ਪੁਲਿਸ ਵਾਲੇ ਕਹਿੰਦੇ ਤੇ ਉਦਾਂ ਕਹਿੰਦੇ ਇਸਮੇ ਤਾਂ ਕਹਿੰਦੇ ਖਾਨੇ ਹੀ ਬੜੇ ਬਾਬਾ ਉਹ ਬਣੇ ਹੋਏ, ਕਹਿੰਦੇ ਡਬਲ ਡਬਲ ਖਾਨੇ ਬਣੇ ਹੋਏ ਆ। ਮੈਂ ਕਿਹਾ ਇੱਕਣੇ ਆ ਇਹ ਗੱਡੀ ਮਹਾ।
ਕਿ ਮੈਂ ਤਾਂ ਕਹਿੰਦਾ ਇੱਕ ਨੇ ਲਈ ਹੈ ਇਹਦੇ ਇਹਦੇ ਬਾਈ ਉਰੇ ਖਾਨਾ ਨਹੀਂ ਹੈਗਾ।
ਹੂੰ।
ਇਹ ਸਾਡੇ ਹੰਸਾਲੀ ਵਾਲੇ ਸੰਤਾਂ ਦੀ ਫੋਟੋ।
ਜਦ ਆਪ ਕੈਬਨ ਮਾਰਦਾ ਫੇਰ ਤਾਂ ਬਣ ਜਾਂਦੇ ਆ ਕੋਲ ਖੜ ਕੇ ਆਪ ਆਵੇ ਦੂਏ ਦੇ ਬਣਾਉਂਦਾ ਅਗਲਾ।
ਹੁਣ ਵਿੱਚ ਬਾਬਾ ਜੀ ਬਾਡੀਆਂ ਵਾਲੇ ਵੀ ਬਣਾਉਂਦੇ ਆ।
ਤੇ ਹੁਣ ਬਾਈ ਗੱਡੀ ਆ ਰਹੀ ਹੈ।
ਬਣਾਉਂਦੇ ਆ, ਪੈਸੇ ਲੱਗਦੇ ਆ। ਭੈਣ ਚੋਦ ਗੱਡੀ ਫੜੀ ਗਈ ਗੱਡੀ ਜੇ
ਹਾਂ, ਬਣਾਉਂਦੇ ਨਹੀਂ ਬਾਈ ਹੁਣ। ਹਾਂ, ਉੱਥੇ ਨਾ ਮੈਂ ਉਹਨੂੰ ਜ਼ੋਰ ਲਾ ਲਿਆ, ਮੈਂ ਕਿਹਾ ਬਾਈ ਯਾਰ
ਹੂੰ।
ਸੱਤ ਬਾਡੀਆਂ ਵਾਲੇ ਜਿਹੜਾ ਗੋਬਿੰਦਗੜ੍ਹ ਕਿਹੜੇ ਕੰਪਿਊਟਰ ਫੜਿਆ ਗਿਆ ਤਾਂ ਟੰਦਾ ਤਾ ਉਹ ਥੱਲੇ ਸੀਟਾਂ ਤੇ ਬਣਾਉਂਦਾ, ਸੱਤ ਬਾਡੀਆਂ ਵਾਲੇ ਚੱਕੇ ਨੇ ਇਹਨੇ ਬਣਾਉਂਦੇ ਤੇ
ਉਹ ਕਰਦੇ। ਹਾਂ, ਉਹਨੇ ਨਾ ਉਹ ਕਹਿੰਦਾ ਬਾਈ ਯਾਰ ਪੁਲਿਸ ਵਾਲੇ ਕਹਿੰਦਾ ਸਾਨੂੰ ਤੰਗ ਕਰਦੇ ਆ।
ਹੂੰ।
ਇਹ ਫੜਿਆ ਜਾਵੇ ਫੇਰ ਤੰਗ ਕਰ
ਆਹੋ
ਹਾਂ, ਮੈਂ ਤਾਂ ਉਦਾਂ ਗਿਆ ਤਾਂ ਮੈਂ ਕਿਹਾ ਚੱਲ ਪੈਸੇ ਪੂਸੇ ਰੱਖਣੇ ਨੂੰ ਨਾ ਚੋਰਖਾਨਾ ਬਣਾ ਦੇ।
ਆਹੋ।
ਨਹੀਂ। ਉਹ ਪਤਾ ਜਿਹੜੇ ਬੰਦੇ ਮਿਸਤਰੀ ਨਹੀਂ ਹੁੰਦੇ।
ਲਓ ਜੀ ਮਿੱਤਰੋ, ਟਾਈਮ ਹੋ ਗਿਆ ਬਾਰਾਂ ਵੱਜ ਕੇ ਸੱਤ ਮਿੰਟ ਤੇ ਪਾਲੜਾ, ਪਾਲੜਾ ਹੀ ਹੈ ਨਾ?
ਹੂੰ।
ਪਾਲੜਾ ਖੜੇ ਆ ਉਰੇ ਆਪਣਾ।
ਅੱਜ ਇਹ ਰਾਜਸਥਾਨੀਆਂ ਦੇ ਰੁਕੇ
ਰਾਜਸਥਾਨੀਆਂ ਦੇ ਰੁਕੇ ਆ ਕਿਉਂਕਿ ਇਹ ਸਾਡੀ ਸਾਈਡ ਸੀਗਾ ਹੋਟਲ, ਮਾਵੀ ਹੋਟਲ ਤੇ ਜਾਣਾ ਪੈਂਦਾ ਸੀਗਾ ਪਰਲੇ ਪਾਸੇ।
ਕਿ ਸਾਡੀ ਸਾਈਡ ਹੈ ਇਹ, ਕਿ ਸਵੇਰੇ ਘੁਮਾਉਣ ਨੂੰ ਬੜੀ ਦਿੱਕਤ ਰਹਿ ਗਈ।
ਤੇ ਇੱਥੋਂ ਸਵੇਰੇ ਚੱਲਾਂਗੇ ਕਿਉਂਕਿ ਸਫ਼ਰ ਕਿੰਨਾ ਕੁ ਰਹਿ ਗਿਆ ਗੁਰਿੰਦਰ ਬਾਈ ਆਪਣਾ ਇੱਥੋਂ?
ਇੱਥੋਂ ਦਾ ਆਪਣਾ ਸੌ ਕਿਲੋਮੀਟਰ ਆ ਬਸ।
ਸੌ ਕਿਲੋਮੀਟਰ, ਸੌ ਕਿਲੋਮੀਟਰ ਸਫ਼ਰ ਰਹਿ ਗਿਆ।
ਉੱਥੇ ਮਾਵੀ ਹੋਟਲ ਤੇ ਸਾਨੂੰ ਘੁਮਾਉਣ ਨੂੰ ਸਵੇਰੇ ਦਿੱਕਤ ਹੈ ਥੋੜ੍ਹੀ ਜਿਹੀ, ਕਿਉਂਕਿ ਕੱਚੇ ਮਾਲ ਵਾਲੀ ਗੱਡੀ ਜਾਂਦੀ ਬਹੁਤ।
ਹਾਂ ਹਾਂ
ਠੀਕ ਹੈ, ਆਪਾਂ ਆਪਣੀ ਸਾਈਡ ਠੀਕ ਹੈ, ਕਿਉਂ ਆਪਾਂ ਵੀ ਚੱਲਦੇ ਹੀ ਹੈ, ਫਿਰ ਅਸੀਂ ਕਿੰਨੀ ਕੁ ਬ੍ਰੇਕ ਮਾਰਦੇ ਹਾਂ, ਤਾਂ ਇਹ ਵੀ ਆਪਣੀ ਸਾਈਡ ਠੀਕ ਹੈ ਇਹ ਰੋਡ 'ਤੇ ਕੱਚੇ ਮਾਲ ਵਾਲੀ।
ਹਾਂ ਹਾਂ ਅਰੇ ਹਾਂ, ਕਿਉਂਕਿ ਗੱਡੀ ਘੁੰਮਣੇ ਨੂੰ ਲੱਗ ਜਾਂਦਾ ਟਾਈਮ, ਦੋ ਗੱਡੀਆਂ ਫਿਰ ਇਸ ਕਰਕੇ ਥੋੜ੍ਹਾ ਜਿਹਾ ਉਹ ਆ।
ਹਾਂ।
ਅਤੇ ਇੱਥੋਂ ਆਪਣਾ ਸਵੇਰੇ ਚੱਲਾਂਗੇ ਅਤੇ ਆਪਾਂ ਕਰਦੇ ਹਾਂ ਇਹ ਵਲੋਗ the and. ਅਤੇ ਮੈਨੂੰ ਲੱਗਦਾ ਛੋਟਾ ਜਿਹਾ ਹੀ ਬਣਿਆ ਹੋਣਾ ਇਹ। ਅਤੇ ਕਿਵੇਂ ਲੱਗਿਆ ਤੁਹਾਨੂੰ ਸਾਡਾ ਅੱਜ ਦਾ ਵਲੋਗ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਨਾਲ ਲੱਗਦੇ ਬੈਲ ਦੇ ਆਈਕਨ ਨੂੰ ਕਰ ਦਿਓ ਪ੍ਰੈਸ ਤਾਂ ਕਿ ਨੋਟੀਫਿਕੇਸ਼ਨ ਪਹੁੰਚ ਜਾਏ ਵੀਡੀਓ ਦੀ ਸਭ ਤੋਂ ਪਹਿਲਾਂ ਤੁਹਾਡੇ ਕੋਲ। ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੇ ਵਲੋਗ 'ਚ, ਜਦ ਤੱਕ ਰੱਬ ਰਾਖਾ।